ਕਰਨ ਨੂੰ ਵੀਰ ਜੀ ਪਿੱਛੇ ਜਾਈਏ।
ਮੈਂ ਤਾਂ ਇਹ ਆਹ ਸੀਟ ਅਸੀਂ ਆਪਣੇ ਇੰਸਪੈਕਟਰ ਵਾਸਤੇ ਰੱਖੀ ਆ।
ਨਹੀਂ ਵੀਰ ਜੀ, ਮੈਂ ਮੰਨਦਾ ਤੁਹਾਡੀ ਗੱਲ ਵੀ ਆਹ ਸੀਟ ਜਿਹੜੀ ਆ ਖਾਲੀ ਪਈ ਆ।
ਹਾਂਜੀ, ਹਾਂਜੀ, ਇਹ ਸਾਡੇ ਇੰਸਪੈਕਟਰਾਂ ਵਾਸਤੇ ਆ।
ਇਹ ਤੇ ਤੁਸੀਂ ਲੰਮੇ ਪੈਣਾ, ਬਹਿਣਾ ਵਾ, ਫੇਰ ਤੁਸੀਂ ਲਾਓ।
ਇੰਸਪੈਕਟਰ ਆ ਵੀਰ ਜੀ, ਅਸੀਂ ਉਹਨਾਂ ਵਾਸਤੇ
ਵੀਰ ਜੀ, ਉਹ ਆ ਜਾਣਗੇ ਤੇ ਉਹਨਾਂ ਨੂੰ ਸੀਟ ਮੈਂ ਖਾਲੀ ਕਰ ਦੂੰਗਾ। ਜਦੋਂ ਆਉਣਗੇ ਮੈਂ ਉਸੇ ਵੇਲੇ ਉੱਠ ਪਊਂਗਾ। ਜਦੋਂ ਹੁਣ ਖਾਲੀ ਸੀਟ ਪਈ ਆ ਤੇ ਮੈਂ ਉਦਾਂ ਹੀ ਖਲੋਤਾ ਰਵਾਂ, ਮੈਂ ਬਹਿ ਨਹੀਂ ਸਕਦਾ?
ਨਹੀਂ, ਨਹੀਂ।
ਇਹ ਤੇ ਧੱਕੇਸ਼ਾਹੀ ਹੈ ਤੁਹਾਡੀ ਵੀ ਸੀਟ ਖਾਲੀ ਆ। ਏਦਾਂ ਥੋੜ੍ਹੀ ਧੱਕੇਸ਼ਾਹੀ ਤੁਹਾਡੀ।
ਧੱਕੇਸ਼ਾਹੀ ਸਮਝ ਲਓ ਤੁਸੀਂ, ਸਾਡੀ ਵੀਡੀਓ ਬਣਾਓ ਜਾਂ ਜੋ ਮਰਜ਼ੀ ਕਰੋ, ਅਸੀਂ ਆਪਣੇ ਪੈਸੇ ਖਰਚ ਕੇ 10,000 ਰੁਪਇਆ ਅਸੀਂ ਆਪ ਲਵਾਈ ਆ। ਇਹ ਸਰਕਾਰੀ ਸੀਟਾਂ ਲੱਗੀਆਂ, ਸਾਰੀਆਂ ਮਗਰ ਲੱਗੀਆਂ।
ਇਹ ਬੱਸ ਸਰਕਾਰੀ ਨਹੀਂ ਆ?
ਹਾਂਜੀ, ਸਰਕਾਰੀ ਆ।
ਸਰਕਾਰੀ ਸੀਟ, ਸਰਕਾਰੀ ਬੱਸ, ਇਹ ਸਰਕਾਰੀ ਸੀਟ ਆ?
ਇਹ ਸਰਕਾਰੀ ਸੀਟ ਸੀ।
ਆ ਕਿਹਦੀ ਸੀਟ ਹੈ?
ਮੈਂ ਆਪ ਲਵਾਈ ਪੈਸੇ ਲਾ ਕੇ।
ਇਦਾਂ ਦੇ ਫਿਰ ਤੁਸੀਂ ਪਿੱਛੇ ਸੀਟਾਂ ਲਵਾ ਲਓਗੇ।
ਸਰਕਾਰੀ ਲੱਗੀਆਂ ਇੱਥੋਂ ਲੱਗੀਆਂ।
ਸੀਟ ਖਾਲੀ ਹੋ ਜਾਊਗੀ, ਮੈਂ ਆ ਜਾਊਂਗਾ।
ਹਾਂ, ਨਹੀਂ, ਨਹੀਂ, ਮੈਂ ਨਹੀਂ ਕਰਨਾ।
ਚਲੋ ਕੋਈ ਨਹੀਂ, ਇਹ ਤੁਹਾਡੀ ਆਪਣੀ ਸੀਟ ਹੈ ਨਾ?
ਇਹ ਮੇਰੀ ਆਪਣੀ।
ਇਹ ਮਤਲਬ ਜੇ ਤੇ ਤੁਸੀਂ ਪਿੱਛੇ ਵੀ ਸੀਟਾਂ ਲਵਾ ਲਓਗੇ ਤਾਂ ਉਹ ਤੁਹਾਡੀ ਬੱਸ ਤੁਹਾਡੀ ਹੋ ਜਾਊਗੀ।
ਕਾਹਦੇ ਵਾਸਤੇ ਲਵਾਉਣਾ? ਪਿੱਛੇ ਸਰਕਾਰ ਨੇ ਵੀਰ ਜੀ ਲਾ ਕੇ ਦਿੱਤੀਆਂ।
ਚਲੋ ਕੋਈ ਨਹੀਂ ਆ।
ਆਹ ਸਾਰੀਆਂ ਸੀਟਾਂ ਸਰਕਾਰ ਨੇ।
ਇਹ ਤੁਹਾਡੀ ਧੱਕੇਸ਼ਾਹੀ ਆ ਨਾ ਵੀ ਆਹ ਸੀਟ ਦੇ ਉੱਤੇ ਅਸੀਂ ਕਿਸੇ ਨੂੰ ਨਹੀਂ ਬਹਿਣ ਦੇਣਾ।
ਵੀਰ ਜੀ, ਸਾਡੇ ਇੰਸਪੈਕਟਰ ਜਿਹੜੇ ਆ, ਅਸੀਂ ਉਹਨਾਂ ਵਾਸਤੇ ਰੱਖੀ ਹੈ।
ਆਹ ਵੇਖੋ।
ਹਾਂਜੀ, ਹਾਂਜੀ।
ਆਹ ਵੇਖੋ ਵੀਰ ਜੀ, ਖਾਲੀ ਸੀਟ ਪਈ ਆ ਤੇ ਇਹ ਵੀਰ ਕਹਿਣ ਡਏ ਵੀ ਸਾਡੀ ਧੱਕੇਸ਼ਾਹੀ ਆ, ਮੈਂ ਸੀਟ ਲਵਾਈ ਆ ਤੇ ਇੱਥੇ ਮੈਂ ਕਿਸੇ ਨੂੰ ਨਹੀਂ ਬਹਿਣ ਦੇਣਾ।
ਉੱਥੇ ਹੋ ਜਾਓ ਤੁਸੀਂ, ਬਾਰੀ ਤੇ।